ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀਆਂ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਸਾਡੀਆਂ ਕਹਾਣੀਆਂ ਤੁਸੀਂ ਸੁਣਦੇ ਰਹਿੰਦੇ ਹੋ। ਅੱਜ ਮੈਂ ਗੱਲ ਕਰਨ ਜਾ ਰਿਹਾ ਸਿੱਖੀ ਧਰਮ ਦੀ, ਕਿਉਂਕਿ ਸਿੱਖ ਧਰਮ ਇੱਕ ਸ਼ੇਰ ਕੌਮ ਹੈ। ਇੱਥੇ ਬੁਲਾਰਿਆਂ ਨੇ ਜਨਮ ਲਿਆ। ਇੱਕ ਬੁਲਾਰੇ ਸਾਡੇ ਬੜੇ ਸਤਿਕਾਰਯੋਗ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਜਿਨ੍ਹਾਂ ਦੇ ਬਹੁਤ ਜ਼ਿਆਦਾ ਲੋਕ ਫੈਨ ਨੇ। ਇਹਨਾਂ ਨੇ ਸ੍ਰੀ ਪਰਮੇਸ਼ਰ ਦਰਬਾਰ ਸਾਹਿਬ ਬਣਾਇਆ ਸ਼ੇਖੂਪੁਰ ਪਟਿਆਲੇ ਲਵੇ, ਤਾਂ ਬਹੁਤ ਦੁਨੀਆ ਲੋਕਾਂ ਨੂੰ ਅੰਮ੍ਰਿਤ ਛਕਾ ਕੇ ਨਾਮ ਦੇ ਜਹਾਜ਼ੇ ਚੜ੍ਹਾਏ, ਜਿਹੜੇ ਕਿ ਨਸ਼ਿਆਂ ਤੋਂ ਰਹਿਤ ਹੋ ਕੇ ਚੰਗਾ ਜੀਵਨ ਬਤੀਤ ਕਰਦੇ ਨੇ। ਅੱਜ ਮੈਂ ਉਹਨਾਂ ਦੀ ਗੱਲ ਕਰਨ ਜਾ ਰਿਹਾ। ਉਹ ਪਿਛਲੇ ਕਈ ਦਿਨਾਂ ਤੋਂ ਬਾਹਰਲੇ ਦੇਸ਼ਾਂ ਦੇ ਟੂਰ 'ਤੇ ਗਏ ਤੇ, ਤਾਂ ਉੱਧਰ ਵੀ ਲੋਕ ਇਹਨਾਂ ਦੇ ਬਹੁਤ ਫੈਨ ਨੇ, ਬਹੁਤ ਪੰਜਾਬੀ ਗਏ ਹੋਏ ਨੇ। ਇਹਨਾਂ ਨੂੰ ਲੋਕ ਬਹੁਤ ਚਾਹੁਣ ਵਾਲੇ ਨੇ ਉੱਧਰ ਕੈਨੇਡਾ 'ਚ, ਅਮਰੀਕਾ 'ਚ, ਜਿਹੜੇ ਵੀ ਦੇਸ਼ਾਂ 'ਚ ਜਾਂਦੇ ਨੇ, ਕਿਉਂਕਿ ਉੱਥੇ ਲੋਕ ਜੋ ਤਿਲ ਫੁੱਲ ਭੇਟ ਕਰਦੇ ਨੇ, ਦੀਵਾਨ ਲਵਾਉਂਦੇ ਨੇ, ਤਾਂ ਉਹ ਆਪਣੇ ਸ੍ਰੀ ਪਰਮੇਸ਼ਰ ਦਰਬਾਰ ਸਾਹਿਬ ਆ ਕੇ ਲੱਗਦੀ ਹੈ, ਜਿਹੜੇ ਕਿ ਲੋਕਾਂ ਵਾਸਤੇ ਵਧੀਆ ਰਹਿਣ ਵਾਸਤੇ ਖੁੱਲ੍ਹੇ ਹਾਲ, ਦੀਵਾਨਾਂ ਵਾਸਤੇ, ਬਾਕੀ ਗੁਰੂ ਮਹਾਰਾਜ ਸਾਹਿਬ ਦਾ ਵਧੀਆ ਇੱਕ ਹਾਲ ਬਣਾਇਆ ਹੋਇਆ, ਜਿੱਥੇ ਕਿ ਬਿਰਾਜਮਾਨ ਨੇ ਗੁਰੂ ਗ੍ਰੰਥ ਸਾਹਿਬ। ਤਾਂ ਕਿ ਇੱਕ ਚੰਗੇ ਬੁਲਾਰੇ ਹੋਣ ਕਰਕੇ ਦੁਨੀਆ ਬਹੁਤ ਫੈਨ ਹੈ ਇਹਨਾਂ ਦੀ। ਤਾਂ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਅਜਿਹੇ ਮਹਾਂਪੁਰਸ਼ਾਂ ਦੀ ਨਿੰਦਿਆ ਕਰਨ ਵਾਲੇ ਵੀ ਬਹੁਤ ਲੋਕ ਹੁੰਦੇ ਨੇ ਕੁਛ, ਜਿਹੜੇ ਨਿੰਦਿਆ ਤੋਂ ਬਾਜ਼ ਨਹੀਂ ਆਉਂਦੇ। ਇੱਕ ਬਾਹਰਲੇ ਦੇਸ਼ ਵਿੱਚ ਮੈਂ ਵੀਡੀਓ ਦੇਖੀ, ਉਹ ਪਤਾ ਨਹੀਂ ਤਾਂ ਫੋਨ ਰਾਹੀਂ ਬਣਾ ਰਹੇ ਨੇ ਦੋ ਦੋ ਜਣੇ, ਉਹ ਆਪ ਤਾਂ ਵਿੱਚ ਉਹਨਾਂ ਦੀ ਫੋਟੋ ਨਹੀਂ ਆ ਰਹੀ। ਸੰਤ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਉੱਧਰਲੇ ਆਪਦੇ ਸ਼ਰਧਾਲੂਆਂ ਨਾਲ ਇੱਕ ਗੁਰੂ ਘਰ ਵੱਲ ਨੂੰ ਜਾ ਰਹੇ ਨੇ, ਤਾਂ ਰਸਤੇ ਦੇ ਵਿੱਚ ਉਹ ਆਪਦੇ ਮੋਬਾਈਲ ਦੇ ਉੱਤੇ ਵੀਡੀਓ ਬਣਾਉਂਦੇ ਬਣਾਉਂਦੇ ਕਹਿੰਦੇ ਨੇ ਦੂਰ ਤੋਂ ਵੀ ਢੱਡਰੀਆਂ ਵਾਲਿਆ, ਉਰੇ ਤੈਨੂੰ ਕਿਸੇ ਗੁਰੂ ਘਰ 'ਚ ਨਹੀਂ ਪ੍ਰੋਗਰਾਮ ਕਰਨ ਦੇਣਾ, ਕਿਤੇ ਹੋਰ ਜਗ੍ਹਾ ਦੇਖ। ਵੀ ਪਤੰਦਰੋ, ਇੱਕ ਤੁਸੀਂ ਪੰਜਾਬੀ ਹੋਣ ਦੇ ਨਾਤੇ ਇੱਕ ਚੰਗੇ ਬੁਲਾਰੇ ਨੂੰ, ਵਧੀਆ ਸੂਝਵਾਨ ਇਨਸਾਨ ਨੂੰ ਤੁਸੀਂ ਮਾੜੇ ਸ਼ਬਦ ਬੋਲਦੇ ਹੋ, ਵੀ ਬਗਾਨੇ ਦੇਸ਼ 'ਚ ਭੰਡਦੇ ਹੋ। ਨਾਲੇ ਇਹਨਾਂ ਜਿੰਨੀ ਚੜ੍ਹਾਈ ਤਾਂ ਤੁਸੀਂ ਨੇ ਦੇਖੀ ਵੀ ਨਹੀਂ ਹੋਣੀ ਕਿਸੇ ਦੀ, ਕਿਉਂਕਿ ਇੱਕ ਵਧੀਆ ਇਨਸਾਨ ਨੇ, ਵਧੀਆ ਮੁੱਦਾ ਉਠਾਉਂਦੇ ਨੇ। ਇਹਨਾਂ ਨਾਲ ਤਾਂ ਸ਼੍ਰੋਮਣੀ ਕਮੇਟੀ ਵੀ ਨਾਰਾਜ਼ ਹੋ ਗਈ ਤੀ, ਕਿਉਂਕਿ ਇਹ ਮੁੱਦਿਆਂ ਦੀ ਗੱਲ ਜਦੋਂ ਚੱਕਦੇ ਨੇ, ਹੱਕ ਸੱਚ ਲਈ ਬੋਲਦੇ ਨੇ, ਤਾਂ ਵਿੱਚ ਲੋਕਾਂ ਨੂੰ ਚੁਗਲੀ ਕਰਨ ਦੀ ਜਾਂ ਗੱਲ ਕਹਿਣ ਦੀ ਆਦਤ ਹੁੰਦੀ ਹੈ। ਪਤਾ ਨਹੀਂ ਤਾਂ ਵਿਊਆਂ ਦਾ ਚੱਕਰ ਹੁੰਦਾ ਹੈ, ਪਤਾ ਨਹੀਂ ਕੀ ਗੱਲ ਹੈ ਵੀ ਉਹ ਨਿੰਦਿਆ ਕਰਕੇ ਹਟਦੇ ਨੇ। ਵੀ ਦੱਸੋ, ਇੱਕ ਬਾਹਰਲੇ ਦੇਸ਼ ਵਿੱਚ ਤੁਸੀਂ ਗੋਰਿਆਂ ਦਾ ਜਿਹੜਾ ਕਰਨਾ ਕੁਛ ਵੱਢਵੀਂ ਉਹਨਾਂ ਦੀ ਕਰੋ, ਤੁਸੀਂ ਇੱਕ ਆਪਣੇ ਵਧੀਆ ਬੁਲਾਰੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਤੁਸੀਂ ਇੱਕ ਫੋਨ 'ਤੇ ਇੱਕ ਘਟੀਆ ਹਰਕਤ ਕਰਕੇ ਵੀਡੀਓ ਚਾੜ੍ਹ ਕੇ ਵਾਹ ਵਾਹ ਖੱਟੀ, ਵੀ ਕਿੰਨਾ ਕੁ ਤੁਹਾਨੂੰ ਫਾਇਦਾ ਹੋਇਆ। ਬਹੁਤ ਲੋਕਾਂ ਨੇ ਤੁਹਾਨੂੰ ਗਲਤ ਕਮੈਂਟ ਕਰੇ ਹੋਣੇ, ਕਿਉਂਕਿ ਇਹਨਾਂ ਦੇ ਫੈਨ ਬਹੁਤ ਨੇ। ਇਹਨਾਂ ਦੇ ਹਿੰਦੂ ਕੀ, ਸਿੱਖ ਕੀ, ਮੁਸਲਮਾਨ ਕੀ, ਈਸਾਈ ਕੀ, ਸਭ ਲੋਕ ਫੈਨ ਨੇ। ਕੋਈ ਇਹਨਾਂ ਨੂੰ ਮਾੜਾ ਨਹੀਂ ਕਹਿੰਦਾ ਜਿਹੜਾ ਇਹਨਾਂ ਦੇ ਵਿਚਾਰ ਸੁਣਦਾ ਹੈ। ਇਹਨਾਂ ਦੇ ਵਿਚਾਰ ਸੁਣ ਕੇ ਤਾਂ ਅਨਮੋਲ ਕਵਾਤਰਾ ਵੀ ਇੱਕ ਹਿੰਦੂ ਧਰਮ ਚੋਂ ਪੈਦਾ ਹੋਇਆ ਸੀ, ਨੌਜਵਾਨ ਮੁੰਡਾ ਹੈ ਜਿਹੜਾ ਲੁਧਿਆਣੇ ਸੇਵਾ ਕਰਦਾ ਹੈ, ਉਹ ਵੀ ਇਹਨਾਂ ਨੂੰ ਬਹੁਤ ਵੱਡਾ ਰੱਬ ਦੇ ਸਮਾਨ ਸਮਝਦਾ ਹੈ। ਨਾਲ ਇੱਕ ਬਹੁਤ ਵੱਡਾ ਸਮਾਜ ਸੇਵਕ ਹੈ ਜਿਹਦੇ ਬਹੁਤ ਜ਼ਿਆਦਾ ਫੈਨ ਨੇ, ਜਿਹਦੇ ਮਿਲੀਅਨ ਦੇ ਵਿੱਚ ਫੈਨ ਨੇ, ਵੀ ਉਹ ਵੀ ਇਹਨਾਂ ਦੀਆਂ ਗੱਲਾਂ ਸੁਣ ਕੇ, ਕਿਉਂਕਿ ਉਹ ਕਹਿੰਦਾ ਹੁੰਦਾ ਹੈ ਵੀ ਸਾਡੇ ਘਰੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਸ਼ੁਰੂ ਤੋਂ ਬਾਣੀ ਦੀਆਂ ਕੈਸਟਾਂ, ਸੀਡੀਆਂ ਸਾਡੇ ਘਰੇ ਚੱਲਦੀਆਂ ਹੁੰਦੀਆਂ ਤੀਆਂ ਵੀ ਸਾਡੇ ਘਰਦਿਆਂ ਨੇ ਮੈਨੂੰ ਹੌਲੀ ਹੌਲੀ ਬਾਣੀ ਨਾਲ ਜੁੜਨ ਦਾ ਸੰਦੇਸ਼ ਦਿੱਤਾ। ਮੈਨੂੰ ਇਹਨਾਂ ਦੀ ਗੁਰਬਾਣੀ ਸੁਣਨ ਦੀ ਬਾਂਹ ਫੜਾਈ। ਮੈਂ ਇਹਨਾਂ ਦੀ ਗੁਰਬਾਣੀ ਸੁਣਦਾ ਰਿਹਾ ਅਤੇ ਚੰਗੇ ਬੋਲ ਕੰਨੀਂ ਪਾਉਂਦਾ ਰਿਹਾ। ਅੱਜ ਉਹ ਹਜ਼ਾਰਾਂ ਲੋਕਾਂ ਦੀ ਸੇਵਾ ਕਰਦਾ ਹੈ, ਇਲਾਜ ਕਰਾਉਂਦਾ ਹੈ। ਵੀ ਤੁਸੀਂ ਇਹੋ ਜਿਹੇ ਇਨਸਾਨ ਬਣੋ ਜਿਹੜੇ ਤੁਸੀਂ ਇੱਕ ਵਧੀਆ ਇਨਸਾਨ ਦੀ ਇਨਸਲਟ, ਬੇਇੱਜ਼ਤੀ ਕਰਨ ਲੱਗੇ ਹੋ, ਉਹਦੇ ਵਿੱਚ ਤਾਂ ਬੇਇੱਜ਼ਤੀ ਤੁਹਾਡੀ ਹੋਈ ਹੋਊਗੀ। ਇਸ ਲਈ ਇੱਕ ਚੰਗੇ ਇਨਸਾਨ ਬਣੋ। ਇਹ ਤਾਂ ਪੰਜਾਬ ਵਿੱਚ ਲੋਕਾਂ ਨੂੰ, ਬਾਹਰਲੇ ਦੇਸ਼ਾਂ ਵਿੱਚ ਵੀ ਨਸ਼ਿਆਂ ਤੋਂ ਦੂਰ ਸਿੱਖੀ ਨਾਲ ਪਿਆਰ ਕਰਨਾ ਸਿਖਾਉਂਦੇ ਨੇ। ਪੰਜਾਬੀਆਂ ਦੀ ਗਿਣਤੀ ਅਤੇ ਸਿੱਖਾਂ ਦੀ ਗਿਣਤੀ ਤਾਂ ਪਹਿਲਾਂ ਹੀ ਘਟਦੀ ਜਾ ਰਹੀ ਹੈ। ਤੁਸੀਂ ਲੋਕ ਇੱਕ ਹੋਰ ਗਾਹਾਂ ਦੀ ਗਾਹਾਂ ਲਾਈ ਵਧਾਈ ਕਰਦੇ ਹੋ, ਵਿੱਚ ਜਾਂਦੇ ਜਾਂਦੇ ਨੂੰ ਕਿਸੇ ਨੂੰ ਕਹਿੰਦੇ ਹੋ ਇਹ ਤਾਂ ਪੱਗਾਂ ਸਿਰ ਫਸਾਈ ਫਿਰਦੇ ਨੇ। ਪੱਗ ਇੱਕ ਬਹੁਤ ਵੱਡੀ ਚੀਜ਼ ਹੈ। ਕਦੇ ਇਕੱਲੇ ਬੈਠ ਕੇ ਸੋਚਿਓ ਵੀ ਗੁਰੂ ਸਾਹਿਬ ਨੇ ਪੱਗ ਕਿਵੇਂ ਇਹ ਸਿੱਖਾਂ ਦੇ ਸਿਰ 'ਤੇ ਸਜਾਈ ਤੀ। ਤੁਹਾਨੂੰ ਜਦ ਪੱਗ ਦੇ ਮੁੱਲ ਦਾ ਨਹੀਂ ਪਤਾ, ਜਾਂ ਉਹ ਬੰਨ੍ਹਣ ਵਾਲੇ ਨੂੰ ਪੁੱਛੋ ਵੀ ਭਾਈ ਤੈਂ ਪੱਗ ਕਿਉਂ ਬੰਨ੍ਹੀ ਹੈ, ਜਿਹਨੂੰ ਤੁਸੀਂ ਜਾਂਦੇ ਜਾਂਦੇ ਨੂੰ ਭਾਈ ਸਾਹਿਬ ਨਾਲ ਜਾਂਦੇ ਜਾਂਦੇ ਨੂੰ ਤੁਸੀਂ ਕਹਿ ਰਹੇ ਹੋ ਵੀ ਕੁਛ ਤਾਂ ਪੱਗਾਂ ਸਿਰ ਫਸਾਈ ਜਾਂਦੇ ਨੇ, ਕਿਹੜਾ ਇਹ ਸਿੱਖ ਨੇ। ਇੰਨੀਆਂ ਗੱਲਾਂ ਕਹਿਣ ਦਾ ਤਾਂ ਤੁਹਾਡਾ ਮਤਲਬ ਹੀ ਨਹੀਂ, ਨਿੰਦਣ ਦੀ ਲੋੜ ਹੀ ਨਹੀਂ। ਜੇ ਅਗਲੇ ਨਾਲ ਕੋਈ ਡਿਬੇਟ ਕਰਨੀ ਹੈ ਤਾਂ ਸਿੱਧਾ ਪਰਮੇਸ਼ਰ ਦਰਬਾਰ ਸਾਹਿਬ ਆਓ, ਗੱਲ ਕਰੋ ਭਾਈ ਸਾਹਿਬ ਨਾਲ ਆ ਕੇ, ਜਿਹੜਾ ਕਿ ਤੁਹਾਨੂੰ ਉੱਤਰ ਵੀ ਛੇਤੀ ਦੇਵੇ, ਨਾਲੇ ਤੁਹਾਡੀ ਆਓ ਭਗਤ ਕਰੇ। ਇਹੋ ਜਿਹੇ ਜਿਹੜੇ ਤੁਸੀਂ ਸ਼ਰਾਰਤਾਂ ਕਰਦੇ ਹੋ ਵੀ ਘਟੀਆ ਹਰਕਤਾਂ ਕਰਨੀਆਂ ਨਹੀਂ ਚਾਹੀਦੀਆਂ, ਕਿਉਂਕਿ ਇੱਕ ਚੰਗੇ ਬੁਲਾਰੇ ਨੇ ਸਿੱਖ ਕੌਮ ਦੇ, ਚੰਗੇ ਸਿੱਖੀ ਦੀ ਗੱਲ ਕਰਦੇ ਨੇ ਜਿੱਥੇ ਵੀ ਜਾਂਦੇ ਨੇ। ਇਹਨਾਂ ਨੇ ਤਾਂ 8-8, 10-10 ਹਜ਼ਾਰ ਇੱਕ ਦਿਨ 'ਚ ਬੰਦਿਆਂ ਨੂੰ, 10-10 ਹਜ਼ਾਰ ਦੇ ਕਰੀਬ ਬੰਦਿਆਂ ਨੂੰ ਅੰਮ੍ਰਿਤ ਸੰਚਾਰ ਕਰਾਇਆ। ਇਹ ਆਪ ਦੱਸਦੇ ਹੁੰਦੇ ਨੇ, ਤਿੰਨ ਤਿੰਨ ਚਾਰ ਚਾਰ ਵਾਰੀ ਹੋਇਆ ਇੱਕ ਦਿਨ 'ਚ, ਜਿਹੜੇ ਕਿ ਇੱਕ ਸਿੱਖ ਕੌਮ ਦੇ ਮਹਾਨ ਬੁਲਾਰੇ ਨੇ।
ਦੁਨੀਆ ਉਹ ਨਹੀਂ ਲੱਗਦੀ ਇਹਨਾਂ ਦੇ ਮਗਰ, ਜੇ ਗੁਣ ਨੇ ਤਾਂ ਇਹਨਾਂ ਮਗਰ ਦੁਨੀਆ ਇਹਨਾਂ ਦੀ ਬੋਲਬਾਣੀ ਕਰਕੇ, ਇਹਨਾਂ ਦੇ ਵਧੀਆ ਵਿਚਾਰਾਂ ਕਰਕੇ ਪਿੱਛੇ ਸੁਣਦੀ ਆ ਰਹੀ ਹੈ। ਇਹਨਾਂ ਦੀਆਂ ਕੀਰਤਨ ਕਥਾ ਸੁਣ ਕੇ ਉਹਨਾਂ ਦੇ ਆਪਦੇ ਘਰ ਵੀ ਪਵਿੱਤਰ ਹੋ ਗਏ, ਜਿਹੜੇ ਇਹਨਾਂ ਦੀਆਂ ਕਥਾ ਕਹਾਣੀਆਂ ਸੁਣਦੇ ਨੇ ਅਤੇ ਜਿਹੜੇ ਇਹਨਾਂ ਨੂੰ ਹਰ ਵੇਲੇ ਗੁਰੂ ਗ੍ਰੰਥ ਸਾਹਿਬ ਅਤੇ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਯਾਦ ਕਰਾਉਂਦੇ ਰਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਭਾਈ ਗੁਰੂ ਮੰਨਿਓ ਗ੍ਰੰਥ, ਤਾਂ ਇਹ ਵਹਿਮਾਂ ਭਰਮਾਂ 'ਚ ਨਹੀਂ ਪਾਉਂਦੇ ਵੀ ਵਹਿਮਾਂ ਭਰਮਾਂ 'ਚ ਪਾਉਣ ਵਾਲੇ ਤਾਂ ਹੋਰੇ ਬਹੁਤ ਬਥੇਰੇ ਨੇ ਤੁਸੀਂ, ਪਰ ਇਹੋ ਜਿਹੇ ਇਨਸਾਨ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ, ਕਿਉਂਕਿ ਇੱਕ ਚੰਗੇ ਸਿਰ ਕੱਢ ਗੁਰਸਿੱਖ ਨੇ ਜਿਹੜੇ ਕਿ ਬਹੁਤ ਵਧੀਆ ਇਨਸਾਨ ਨੇ, ਤਾਂ ਕਿ ਅਸੀਂ ਇਹਨਾਂ ਦੇ ਫੈਨ ਹਾਂ। ਸਾਨੂੰ ਦੁੱਖ ਲੱਗਿਆ ਜਦੋਂ ਇਹ ਤੁਸੀਂ ਗੱਲ ਕਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।